ਬਹੁਤ ਮੋਟਾ, ਬਹੁਤ ਬਹੁਤ ਜ਼ਿਆਦਾ ਮੋਟਾ ਲੈਂਟਰ ਆ। ਆਹ ਦੇਖੋ ਪੂਰੇ। ਓਏ ਸੌਰੀ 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 ਸੌਰੀ, ਜਾਪੂ ਦੀ ਜਾਪੂ ਦੀ ਟੁੱਟਣ ਬਣਤਾ। ਇੱਕ ਡੇਢ ਬਹੁਤ ਗੰਦਾ ਵੱਜਿਆ ਏ, ਗੇਟ ਵੱਜਿਆ। ਸੋ ਗੱਲ ਕਹਿ ਰਿਹਾ ਸੀ ਮੈਂ, ਹਾਂ ਲੈ ਬਈ ਧੁੱਪ ਤਾਂ ਹੈ ਨਹੀਂ ਸੀ, ਤਰੇਲ ਚ ਨਾ ਭੇਜਣਗੇ ਤਾਂ ਅਸੀਂ ਥੋੜੇ ਇੱਥੇ ਜਾ ਕੇ ਰੱਖ ਤੇ ਹੁਣ ਇਹਨਾਂ ਨੂੰ ਕੱਲ੍ਹ ਨੂੰ ਕੱਢਾਂਗੇ। ਸੋ ਫੈਵੀਕੋਲ ਲਿਆ ਕੇ ਜੋੜ ਤਾਂ ਦਿੱਤਾ। ਉਹ ਬਹੁਤ ਸਾਥ ਦਿੰਦੇ ਆ ਸਾਡੇ, ਬਹੁਤ ਪੁਰਾਣੇ ਆ ਉਹ ਤਾਂ। ਸੈਫੀ ਵੀ ਬਾਹਰ ਆ ਗਿਆ। ਸੈਫੀ, ਉਹ ਸੈਫੀ ਕਿਆ ਲੰਬੇ ਦਿਨਾਂ ਬਾਅਦ ਦੁਕਾਨਾਂ ਤੇ। ਤੂੰ ਲੈਂਟਰ ਚੈੱਕ ਕਰੋ, ਆਪਣਾ ਖੁੱਲਣ ਵਾਸਤੇ ਤਿਆਰ ਹੋ ਚੁੱਕਿਆ। ਚੀਨੇ ਦਾ ਲੈਂਟਰ ਕੱਲ੍ਹ ਨੂੰ ਖੁੱਲੂਗਾ ਦੁਕਾਨਾਂ ਦੇ ਕੰਡੇ ਦਾ।
ਬੋਲੀ ਜੇ ਤਾਂ ਬੋਲੀ ਮੈਂ ਵਿੱਚ ਵੀ ਜਾ ਸਕਦਾ।
ਜਾ ਉਹ ਸੋ ਜਾਪੂ ਉਹਦੇ ਵਿੱਚ ਜਾ ਕੇ ਆਪਾਂ ਨੂੰ ਦਿਖਾਉਂਦਾ, ਮੈਂ ਵੀ ਜਾਣਾ। ਸੋ ਅੱਜ ਦੇ ਵਿੱਚ ਉੱਤੇ ਨਾ ਸਿਰ ਮਰਾਲੀ ਕਿਆ।
ਆ ਜਾ ਓਏ। ਨਹੀਂ ਹੋਣਾ। ਬੋਲੀ ਜੇ ਤੇ ਪਿਆਰ ਆਪਣਾ ਕੰਮ ਤਾਂ ਹੋ ਜੂ।
ਅੱਛਾ ਕੰਮ ਤਮਾਮ ਹੋ ਜੂ ਆਪਣਾ।
ਹੋਰ
ਫੋਨ ਲੈ ਕੇ ਫੋਨ ਲੈ ਫੋਨ ਲੈ ਕੇ ਦਿਖਾਏਂਗਾ? ਹਲੇ ਫੋਨ ਲੈ ਕੇ ਆਂ ਦਿਖਾ। ਹੱਥ ਨਾ ਧਰ, ਰਹਿਣ ਦੇ, ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ, ਮੇਰੇ ਕੰਮ ਹੀ। ਅੱਛਾ ਤੂੰ ਗਾਂਹ ਤੱਕ ਵੀ ਜਾ
ਉਧਰ ਉਧਰੋਂ ਉੱਥੋਂ ਨਹੀਂ ਆਪਾਂ ਜਾ ਸਕਦੇ ਹਨਾ।
ਜਾ ਕੇ ਦਿਖਾ। ਨਾ ਰਹਿਣ ਦੇ, ਮੇਰੇ ਗਾਲਾਂ ਕੱਢਣਗੇ ਬਾਅਦ ਚੋਂ, ਮੇਰਾ ਉਹਨਾਂ ਦੇ ਸਿਰ ਵੱਜੇ।
ਉੱਥੇ
ਸੋ ਅੰਦਰ ਆ ਗਿਆ ਜਮਾ ਦੇਖੋ, ਮਾੜਾ ਹੀ ਥਾਂ ਤੇ ਬੈਠਦਾ ਹੀ ਆ, ਮੇਰਾ ਸਿਰ ਵੱਜੂ ਥਾੜ ਦੇਣੇ ਉੱਠਿਆ।
ਮੈਂ ਤਾਂ ਮੇਰਾ ਮੇਰਾ ਮੇਰੇ ਵਾਸਤੇ ਤਾਂ ਸਹੀ ਆ।
ਜਾਪੂ ਵਾਸਤੇ ਸਹੀ ਆ,
ਮੈਂ ਕਿਹਾ ਕਿਉਂਕਿ ਦੂਜੀ ਬਾਤ ਆ।
ਘੈਂਟ। ਅੰਦਰ ਕੰਮ ਕਾਫੀ ਸੈੱਟ ਹੋਇਆ ਪਿਆ
ਬੋਲੀ ਜੇ ਤੈਨੂੰ ਇੱਕ ਕਰੋੜ ਦਾ ਮੌਕਾ ਮਿਲੇ ਤੂੰ ਇਹਦੇ ਵਿੱਚ ਜਾਵੇਂਗਾ? ਇਹਨੂੰ
ਦੇਖੋ। ਸੋ ਬਹੁਤ ਜ਼ਿਆਦਾ ਮੋਟਾ ਲੈਂਟਰ ਆ ਜਾਪੂ, ਜੇ ਆਪਣੇ ਉੱਤੇ ਡਿੱਗ ਗਿਆ ਆਪਣਾ ਕੰਮ ਤਮਾਮ ਉਦੋਂ ਹੀ।
ਹੋਰ
ਸੋ ਚੱਲ ਗਏ, ਚਲੋ ਬਾਹਰ ਹੀ ਜਾਂਦੇ ਆ।
ਬਾਹਰ ਹੀ ਆਉਂਦੇ ਬਈ।
ਬਹੁਤ ਮੋਟਾ, ਬਹੁਤ ਬਹੁਤ ਜ਼ਿਆਦਾ ਮੋਟਾ ਲੈਂਟਰ ਆ।
ਆਈ
ਆਹ ਦੇਖੋ ਪੂਰੇ। ਓਏ ਸੌਰੀ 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 ਸੌਰੀ, ਜਾਪੂ ਦੀ ਜਾਪੂ ਦੀ ਟੁੱਟਣ ਬਣਤਾ। ਇੱਕ ਡੇਢ ਬਹੁਤ ਜ਼ਿਆਦਾ ਲੰਬਾ ਕੰਮ ਆ ਤਾਂ। ਚੱਲ ਜਾਪੂ, ਸੋ ਚਲੋ ਉੱਪਰ ਹੀ ਚੱਲ ਗਿਆ। ਲੈ ਟੋਪੀ ਫੜ ਆਪਦੀ।
ਆ ਗੱਡੇ ਦੇ ਵਿੱਚ ਹੀ ਜਾ ਵੜਿਆ ਖੁਦ।
ਬਹੁਤ ਕਰ ਯਾਰ, ਆਹ ਚੀਜ਼ ਮੇਰੀ ਦਿਸੀ ਜਾਂਦੀ ਰਹਿੰਦੀ ਆ ਹੱਥ ਦੀ ਖੜ ਜੋ। ਹਾਂ ਹੁਣ ਨਹੀਂ ਦਿਸਣੀ। ਤੇ ਵਾਹਿਗੁਰੂ, ਤੇ ਬਹੁਤ ਜ਼ਿਆਦਾ ਚੈੱਕ, ਬਹੁਤ ਮੋਟੀ ਚੀਜ਼ ਆ।
ਆਇਆ ਅੰਕਲ ਇੱਥੇ ਗੱਡੀ ਨਹੀਂ ਰੱਖੀ ਪਈ ਆ।
ਹੈਂ ਬਸ ਆਹ ਕਿੱਟਾਂ ਬਸੀਆਂ ਇੱਧਰੋਂ। ਕੱਲ੍ਹ ਨੂੰ ਖੋਲਾਂਗੇ ਇਹਨੂੰ ਆਪਾਂ। ਵਿਊ ਚੱਕਰ, ਧੁੱਪ ਬਹੁਤ ਸੋਹਣੀ ਆਉਣ ਲੱਗ ਗਈ ਹੁਣ ਤਾਂ, ਠੰਡ ਜਮਾਂ ਹੀ ਉੱਡ ਗਈ। ਬਹੁਤ ਤੇਜ਼ ਧੁੱਪ ਹੁੰਦੀ ਆ।
ਬਸ ਆ ਇਹਨਾਂ ਨੂੰ ਕੀ ਕਰਨ, ਸਾਫ਼ ਕਰਨ ਲੱਗੇ ਵੇ ਨਾ ਬਈ ਗਾਡਰਾਂ ਨੂੰ, ਸਾਫ਼ ਕਰਨ ਲੱਗੇ ਵੇ ਗਾਡਰਾਂ ਨੂੰ। ਉਹ ਕੀ ਜੰਗਾਲ ਲਾਉਂਦੇ ਹੋ? ਅੱਛਾ, ਗਾਡਰ ਨਾਲ ਹੀ ਲੱਗੇ ਰਹਿਣਗੇ? ਅੱਛਾ, ਨਾਲ ਹੀ ਲੱਗੇ ਰਹਿਣਗੇ। ਮੈਂ ਤਾਂ ਐਸੀ ਲਾਉਂਗੇ। ਬਹੁਤ ਮੋਟੇ ਗਾਡਰ ਵੀ, ਬਹੁਤ ਡਬਲ ਆ ਨਾ।
ਓਏ, ਜਿੱਥੇ ਆਪਾਂ ਰੁਕਦੇ ਪਰ ਖੇਡਣੀ ਹੋਵੇ ਤਾਂ ਇਹਦੇ ਵਿੱਚ ਰੁਕਦਾ ਬੈਸਟ ਆ।
ਹੈ।
ਇਹ ਵਿੱਚ ਰੁਕਦਾ ਜਿਹੜੇ ਚੱਲ ਬੜੀ ਖੇਡਣੀ ਹੋਵੇ।
ਠੀਕ। ਹਾਂ, ਕੰਨੀ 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 ਤੇ ਲੱਗ ਜੂ ਨਾ ਕੰਡਾ। ਸੋ ਚਲੋ ਆਜੋ, ਆਪਾਂ ਵੀ ਅੱਗੇ ਨੂੰ ਚੱਲੀਏ। ਆ ਜਾ, ਡਿੱਗਣਾ ਚਾਹੀਦਾ ਦੇਖ ਕੇ। ਹੂੰ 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 ਆ ਚੈੱਕ ਕਰ, ਘੈਂਟ ਇੰਜਨ ਵਾਲਾ ਹੈ।
ਨੀਚੇ ਇਹਦੇ ਸੈਫੀ ਆ।
ਸੈਫੀ ਕਿੱਥੇ ਆ?
ਨੀਚੇ।
ਹਾਈ ਸੈਫੀ, ਸੈਫੀ, ਓ ਸੈਫੀ, ਸੈਫੀ, ਸੈਫੀ ਵੀ ਬਾਹਰ ਆ ਗਿਆ। ਸੈਫੀ, ਓ ਸੈਫੀ, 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 ਝਾਕ ਇੱਧਰ। ਸੈਫੀ ਬਹਿ ਗਿਆ ਨਾ ਸੈਫਾ। ਉਹ ਜਾਪੂ ਉਹਦੇ ਤੇ ਬਹਿ ਗਿਆ। ਸੈਫੀ ਜਾ ਵੜਾ ਫਿਰ ਮੈਂ। ਉਹ ਸੈਫੀ, ਹੈਂ। ਚਲੋ ਬਾਈ, ਆਪਾਂ ਵੀ ਚੱਲਦੇ ਆਂ ਆਪਦੇ ਘਰ ਨੂੰ। ਤੇ ਬਸ ਨਿਬੜੇ ਹੀ ਪਿਆ ਇੱਧਰ ਤਾਂ। ਜਾਪੂ ਸਿੰਘ ਜੀ, ਘਰੇ ਜਾਣਾ? ਘਰੇ ਜਾਣਾ ਸਾਡੇ ਨਾਲ? ਹੈਂ?
ਬੋਲੀ ਜੇ ਤੂੰ ਜੇ ਤੈਨੂੰ ਦੋ ਕਰੋੜ ਦੀ ਸ਼ਰਤ ਲੱਗੀ ਤਾਂ ਤੂੰ ਇੱਕ ਪੇੜ ਤੇ ਚੜ ਜਾਏਗਾ?
ਤੂੰ ਸ਼ਰਤ ਰਹਿਣ ਦੇ, ਆਪਾਂ ਤਾਂ ਐਂ ਦੱਸ, ਘਰੇ ਜਾਣਾ ਤੂੰ ਸਾਡੇ ਨਾਲ? ਨਹੀਂ ਆਉਣਾ? ਬਾਅਦ ਚੋਂ ਆਏਗਾ?
ਅੱਛਾ, ਹੁਣ ਦੱਸ ਜਾਏਗਾ?
ਹੈਂ? ਚੜ ਜੂੰਗਾ, ਚੜ ਜੂੰਗਾ।
ਦੇਖ ਲਿਆ, ਦੋ ਕਰੋੜ ਦਾ ਲਾਲਚੀ ਆ, ਦੋ ਕਰੋੜ ਦਾ।
ਠੀਕ ਆ। ਉਹ ਇਹ ਠਹਿਰ ਕੇ ਆਊਗਾ, ਆਪਾਂ ਜਾਂਦੇ ਆ ਘਰੇ, ਕੰਮ ਆ। ਜੇਸੀਬੀ ਵਾਲੀ ਸ਼ਰਟ ਪਾਈ ਬੈਠਾ।
ਹੂੰ ਹੂੰ।
ਹਾਂ।
ਇੱਕ ਹੋਰ ਹੀ ਹੈ ਕਿਹੜੀ ਅਸਲੀ ਨਕਲੀ।
ਠੀਕ ਆ। ਹੈਂ, ਚੱਲ ਗਏ, ਚੱਲ ਗਏ। ਸੋ ਅੱਜ ਸਾਡੇ ਬੈਟਾਂ ਦੀ ਰਿਪੇਅਰਿੰਗ ਚੱਲ ਰਹੀ ਆ। ਜੋਤੇ ਦਾ ਬੈਟ ਅੱਜ ਖੇਡਣ ਲੱਗੇ ਟੁੱਟ ਗਿਆ ਸੀ, ਸੋ ਫੈਵੀਕੋਲ ਲਿਆ ਕੇ ਜੋੜ ਤਾਂ ਦਿੱਤਾ। ਉਹ ਬਹੁਤ ਸਾਥ ਦਿੰਦੇ ਆ ਸਾਡੇ, ਬਹੁਤ ਪੁਰਾਣੇ ਆ ਉਹ ਤਾਂ। ਪ- ਉਹਨੂੰ ਤਾਂ ਮੈਨੂੰ ਲੱਗਦਾ ਪੰਦਰਾਂ ਪੰਦਰਾਂ ਸਾਲ ਹੋ ਗਏ। ਹਾਂ, ਪੰਦਰਾਂ ਨਹੀਂ, ਬਾਰਾਂ ਤੇਰਾਂ ਸਾਲ ਹੋ ਗਏ। ਹਾਂ, ਆਰਾਮ ਨਾਲ। ਇਹਨੂੰ ਵੀ ਦੋ ਤਿੰਨ ਸਾਲ ਹੋ ਗਏ। ਉਹਦਾ ਧਾਗਾ ਵੀ ਪੰਜ ਸੱਤ ਸਾਲ ਪੁਰਾਣਾ ਹੀ ਚੜਿਆ ਹੋਇਆ। ਸਾਰਾ ਕੁਛ ਅੱਜ ਹੀ ਬਦਲ ਰਹੇ ਆ। ਆਹ ਸਾਰਾ ਜੋੜਿਆ, ਸਾਰਾ ਸਾਰਾ ਹੀ ਨਿਕਲ ਗਿਆ ਜੀ, ਨਵਾਂ ਧਾਗਾ ਲਾਤਾ। ਹੁਣ ਬਲੌਗ ਤੋਂ ਹੀ ਪਤਾ ਲੱਗੂਗਾ, ਹੁਣ ਹੀ ਪਤਾ ਲੱਗਣਾ।
ਬੰਨਣ ਜੋੜ ਕੇ ਧੁੱਪੇ ਧੱਪੇ ਰੱਖਦੇ ਆ।
ਫੈਵੀਕੋਲ ਹੈਗਾ?
ਹਾਂ,
ਲਿਆ।
ਹਲ ਕੱਢ ਹੀ ਦੇ, ਆ ਵੀ ਕੱਢ ਦੇ।
ਕਿਹੜਾ?
ਇੱਕ ਮਿੰਟ ਹੀ ਕਰੀ ਚੱਲ।
ਇੱਕ ਮਿੰਟ, ਆਹ ਬੱਚੇ ਦਾ ਉੜਦੇ ਧਾਗੇ ਨੱਪ ਦੀ।
ਹਾਂ, ਉਸੇ ਨੇ ਬਾਹਰ ਕੱਢਣਾ।
ਇੱਕ ਮਿੰਟ।
ਚਿੱਟਾ ਚਿੱਟਾ ਹੋ ਗਿਆ ਨਾ। ਹਾਂ, ਪਿਆ ਸਾਡੇ ਦੁਕਾਨ ਵਾਲੀ, ਮਤਲਬ ਨਾਲ ਵਾਲੀ ਦੁਕਾਨ ਕਿਰਾਏ ਕਿਰਾਏ ਤੇ ਵੀ ਲੱਗ ਗਈ। ਦਿਖਾਉਂਦੇ ਆ ਉਹ ਵੀ। ਕੱਢੀਏ ਨਾ ਯਾਰ ਇਹ ਚੋਂ ਢੱਕਣ ਕਿੱਧਰ ਗਿਆ? ਵਾਹਵਾ ਸੈੱਟ ਹੋ ਗਿਆ। ਲੈ ਬਈ, ਧੁੱਪ ਤਾਂ ਹੈ ਨਹੀਂ ਸੀ, ਤਰੇਲ ਚ ਨਾ ਭੇਜਣਗੇ, ਤਾਂ ਅਸੀਂ ਥੋੜੇ ਇੱਥੇ ਜਾ ਕੇ ਰੱਖ ਤੇ। ਹੁਣ ਇਹਨਾਂ ਨੂੰ ਕੱਲ੍ਹ ਨੂੰ ਕੱਢਾਂਗੇ, ਜਮਾ ਚਿੱਟੇ ਚਿੱਟੇ ਹੋ ਗਏ।
ਮੈਂ ਤਾਂ ਇੱਕ ਦਿਨ ਪਿੰਡ ਚ ਆ ਵੜਿਆ ਸੀ ਛੱਡ ਕੇ, ਤੂੰ ਸਾਡੇ ਘਰ ਦੇ ਆ ਗਏ।
ਇੱਥੇ ਫੇਰ
ਕਹਿੰਦਾ ਕੌਣ ਖੁੱਲੇ ਛੱਡ ਕੇ ਕਿੱਧਰ ਫਿਰ? ਕਹਿੰਦੇ ਮੈਂ ਤੇ ਬਾਹਰ ਪਾਉਣ ਗਿਆ ਸੀ।
ਜਮਾ ਸੈੱਟ, ਜਮਾ ਸੈੱਟ ਹੋ ਗਿਆ ਜਮਾ। ਹੁਣ ਬੈਠ ਘੈਂਟ ਬਣ ਗਏ। ਸੋ ਜੋਤੇ ਨੂੰ ਜਮਾ ਵੀ ਨਹੀਂ ਪਤਾ ਕਿ ਆ ਚੀਜ਼।
ਉਹਨੂੰ ਘੋ ਕੇ ਰੱਖ ਕੇ ਤੂੰ ਤਾਂ ਦੇਖ ਕੇ ਫੋਟੋ ਰੱਖ
ਹਾਂ, ਲੁਕੋ ਕੇ ਰੱਖੀਏ। ਜੋਤੇ ਨੂੰ ਜਮਾ ਵੀ ਨਹੀਂ ਪਤਾ ਸੀ ਉਹਦਾ ਬੈਟ ਦਾ ਕੰਮ ਕਰਤਾ ਸੀ ਉਹਨੂੰ।
ਉਹ ਲਾਓ
ਇੱਥੇ ਤਾਂ ਯਾਰ ਉਹ ਵੀ ਦੇਖ ਲੂ ਕਿਸੇ ਉਹੋ ਜਿਹੀ ਥਾਂ ਜੀ ਤੇ ਰੱਖ।
ਇੱਥੇ ਰੱਖ ਦਿੰਦਾ।
ਹਾਂ, ਇੱਥੇ ਨਹੀਂ ਨਿਗਾਹ ਆਉਂਦੀ। ਸੋ ਦੋਨੇ ਬੈਟ ਹੁਣ ਸੁੱਕਣਗੇ ਤੜਕੇ ਨੂੰ, ਫਿਰ ਅਸੀਂ ਦੂਰੀ ਤੋਂ ਖੇਡ ਪਾਵਾਂਗੇ ਫੇਰ ਹੀ। ਬੜਾ ਟਾਈਮ ਖੇਡੇ ਸੀ ਪੰਜ ਦਸ ਮਿੰਟ, ਪਰ ਇਹਨਾਂ ਦੇ ਬੜਾ ਟਾਈਮ ਲੱਗ ਗਿਆ। ਚਲ ਕੋਈ ਨਾ। ਸੋ ਲਗਭਗ ਸਾਰਾ ਆਇਓ। ਗੰਦਾ ਵੱਜਿਆ, ਬਹੁਤ ਗੰਦਾ ਵੱਜਿਆ ਏ, ਗੇਟ ਵੱਜਿਆ। ਸੋ ਗੱਲ ਕਹਿ ਰਿਹਾ ਸੀ ਮੈਂ, ਹਾਂ, ਡਾਕਟਰ ਸਾਰੀ ਦਿਨ ਦਾ ਨਹੀਂ ਆਇਆ, ਹੁਣ ਆਇਆ ਤੇ ਬੈਟ ਇਹਦੀ ਦੁਕਾਨ 'ਚ ਹੀ ਪਏ ਸੀ। ਗੰਦਾ ਵੱਜਿਆ ਯਾਰ। ਸੋ ਬੈਟ ਇਹਦੀ ਦੁਕਾਨ 'ਚ ਹੀ ਪਏ ਸੀ ਤੇ ਤਾਈਓ ਹੁਣ ਆਪਾਂ ਬੈਟ ਉੱਪਰ ਰੱਖਦੇ ਆ ਜਾ ਕੇ। ਤਾਈ, ਜੋਤਾ ਆ ਗਿਆ? ਨਹੀਂ ਆਇਆ? ਪਰ ਵੈਸੇ ਹੀ ਪੁੱਛਦਾ ਸੀ, ਪੇਪਰ ਦੇਣ ਗਿਆ ਨਾ। ਸੋ ਜੋਤਾ ਅੱਜ ਦੇਣ ਗਿਆ ਪੇਪਰ। ਹੈਲੋ, ਐ ਕੁੜਤਾ ਪਜਾਮਾ ਪਾ ਕੇ ਕਿਵੇਂ ਆ? ਮਤਲਬ ਬੈਟ ਕੱਢ ਦੇ ਧੁੱਪੇ, ਕੱਢ ਕੇ ਆਉਣੇ ਆ ਧੁੱਪੇ ਕਿ ਸੁੱਕ ਗਏ? ਫਿਰ ਤਾਂ ਖੇਡ ਗਏ ਜੇ ਸੁੱਕ ਗਏ। ਦੇਖ ਚੱਲ ਕਿਵੇਂ ਅੱਜ ਕਿਤੋਂ ਜਾ ਕੇ ਜੂ ਕੇ ਕੁੜਤਾ ਪਜਾਮਾ ਪਾਇਆ।
ਅੱਜ ਯਾਰ ਨਾ ਤੜਕ ਤੜਕ ਦੇ ਬੈਠਾ ਹੁੰਦਾ ਅੱਡੀ ਨਹੀਂ ਲੱਗ ਗਿਆ ਮੇਰੇ ਨਾਲ ਤੇ।
ਹਾਂ।
ਕੋਈ ਸਰ।
ਚੱਲ ਕਰਕੇ ਕਰਦੇ ਇਹਦੇ ਵੀ ਲੋ ਵੀ ਆ।
ਹਾਂ ਹਾਂ ਚਲੋ।
ਜਿੰਨੀ ਹੈਗੀ।